ਦੋਸਤੋ, ਅੱਜ ਨਾ ਜਾਣਕਾਰੀ ਦਿੰਨੇ ਤੁਹਾਨੂੰ ਰੈਸਕਿਊ ਬੋਟ ਦੇ ਬਾਰੇ। ਨਾਮ ਤੋਂ ਹੀ ਪਤਾ ਚੱਲ ਰਿਹਾ ਵਾ ਕਿ ਇਹ ਕਿਸੇ ਨੂੰ ਰੈਸਕਿਊ ਕਰਨ ਦੇ ਕੰਮ ਆਉਂਦੀ ਆ। ਮੰਨ ਲਓ ਹੁਣ ਆਪਾਂ ਜਹਾਜ਼ ਦੇ ਉੱਪਰ ਕੰਮ ਕਰ ਰਹੇ ਹਾਂ ਤੇ ਰੱਬ ਨਾ ਕਰੇ ਕੋਈ ਜਹਾਜ਼ ਤੋਂ ਥੱਲੇ ਡਿੱਗ ਪਏ, ਉਦੋਂ ਇਹ ਬੋਟ ਦੀ ਵਰਤੋਂ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਮੇਰੇ ਪਿੱਛੇ ਤੁਸੀਂ ਬੋਟ ਹੈ ਉਹ ਵਾਲੀ ਦੇਖ ਸਕਦੇ ਹੋ, ਆਹ ਹੈਗੀ ਹੈ ਡੈਵਿਟ ਕ੍ਰੇਨ, ਜਿਹਦੇ ਨਾਲ ਇਹਨੂੰ ਲਾਂਚ ਕੀਤਾ ਜਾਂਦਾ। ਆਹ ਲੀਵਰ ਨੂੰ ਆਪਾਂ ਪੁੱਲ ਕਰਾਂਗੇ, ਇਹ ਜਾਊਗੀ ਥੱਲੇ। ਆਹ ਲੀਵਰ ਨੂੰ ਆਪਾਂ ਪੁੱਲ ਕਰਾਂਗੇ, ਇਹ ਖੱਬੇ ਤੇ ਸੱਜੇ ਜਾਂਦੀ ਆ। ਕੋਈ ਵੀ ਜਦੋਂ ਵੀ ਅਬੀ ਨਵੀਂ ਆਉਂਦੀ ਆ, ਫਿਰ ਇਹਨੂੰ ਆਪਾਂ ਲਾਂਚ ਕਰਕੇ ਤੇ ਬੰਦੇ ਨੂੰ ਆਪਾਂ ਰੈਸਕਿਊ ਕਰ ਸਕਦੇ ਆ। ਤੇ ਇਹਦੇ ਵਿੱਚ ਪੈਟਰੋਲ ਇੰਜਣ ਆ, ਮੈਂ ਤੁਹਾਨੂੰ ਵਿਖਾਉਂਦਾ ਵਾਂ। ਆਹ ਵੇਖੋ, ਆਹ ਛੋਟਾ ਜਿਹਾ ਇਹਦਾ ਇੰਜਣ ਆ, ਪੈਟਰੋਲ ਤੇ ਚੱਲਦੀ ਆ। ਉਸ ਤੋਂ ਬਾਅਦ ਇਹਦੇ ਵਿੱਚ ਆ ਇਧਰ ਸਟੀਅਰਿੰਗ ਲੱਗਾ, ਇੱਥੋਂ ਇਹਨੂੰ ਚਲਾਈਦਾ ਸਟੀਅਰਿੰਗ ਤੋਂ। ਤੇ ਆ ਬੈਠਣ ਦੀ ਜਗ੍ਹਾ ਅੰਦਰ। ਆਹ ਵੇਖੋ, ਛੇ ਜਣਿਆਂ ਦੀ ਇਹਦੀ ਕਪੈਸਿਟੀ ਆ, ਲਿਖਿਆ ਵੀ ਹੈਗਾ ਪਰਸਨ ਛੇ। ਤੇ ਆ ਬਾਕੀ ਦੀ ਲੈਂਥ, ਬ੍ਰੈਥ, ਡਾਇਆ ਸਾਰਾ ਕੁਝ ਲਿਖਿਆ ਹੋਇਆ। ਇਹ ਹੁੰਦੀ ਹੈ ਜਹਾਜ਼ ਦੀ Rescue Boat, ਮਤਲਬ ਜੇ ਕੋਈ ਬੰਦੇ ਨੂੰ ਰੈਸਕਿਊ ਕਰਨਾ ਵਾ ਤੇ ਤਾਂ ਇਹ ਵਰਤੋਂ ਦੇ ਵਿੱਚ ਲਈ ਜਾਂਦੀ ਆ। ਹੋਰ ਵੀ ਬਹੁਤ ਸਾਰੇ ਸੇਫਟੀ ਇਕਵਿਪਮੈਂਟ ਹੁੰਦੇ ਸ਼ਿਪ ਦੇ ਵਿੱਚ। ਹੁਣ ਇੱਕ ਵੀਡੀਓ ਦੇ ਵਿੱਚ ਸਾਰੇ ਆਪਾਂ ਨਹੀਂ ਤੁਹਾਨੂੰ ਵਿਖਾ ਸਕਦੇ, ਹੌਲੀ ਹੌਲੀ ਆਪਾਂ ਸਾਰੀਆਂ ਵੀਡੀਓ ਬਣਾਵਾਂਗੇ ਤੇ ਬਰੀਫ ਦੇ ਵਿੱਚ ਜਾਣਕਾਰੀ ਦੇਵਾਂਗੇ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।